ਘਰ ਘਰਾਬ ਹੋ ਗਿਆ ਦਾ ਤਾਂ ਪੰਜਾਬ ਦੇ ਵਿੱਚ ਜ਼ਮੀਨੀਵਾਦ ਲਗਾਤਾਰ ਵੱਧੇ ਜਾ ਰਹੇ ਤਾਂ ਜਿਸ ਦੌਰਾਨ ਗੋਲੀ ਚੱਲਣ ਦੀ ਘਟਾਵਾ ਵੀ ਲਗਾਤਾਰ ਸਾਹਮਣੇ ਆ ਰਹੀ ਹੈ ਤਾਂ ਇਸੇ ਤਰ੍ਹਾਂ ਜ਼ਮੀਨੀਵਾਦ ਚੱਲਦਾ ਫਿਰੋਜ਼ਪੁਰ ਦੇ ਵਿੱਚ ਗੋਲੀ ਚੱਲੀ ਅਤੇ ਇੱਕ 17 ਸਾਲਾ ਨੌਜਵਾਨ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ ਤਤੋਂ ਤਸਵੀਰਾਂ ਦਿਖਾ ਰਿਆਂ ਫਿਰੋਜ਼ਪੁਰ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਪਾਗੋਕੇ ਦੇ ਵਿੱਚ ਜ਼ਮੀਨੀ ਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ ਜਿਸ ਦੇ ਵਿੱਚ 17 ਸਾਲਾ 17 ਸਾਲਾ ਇੱਕ ਨੌਜਵਾਨ ਦੀ ਜੋ ਹੈ ਉਹ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਪੰਚਾਇਤੀ ਜ਼ਮੀਨ ਦੀ ਫਿਰਨੀ ਦਾ ਇੱਕ ਮਰਲਾ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਇਹ ਝਗੜਾ ਹੋਇਆ ਸੀਗਾ ਝਗੜੇ ਇੰਨਾ ਜ਼ਿਆਦਾ ਵੱਧ ਗਿਆ ਕਿ ਗੋਲੀਆਂ ਚੱਲ ਗਈਆਂ ਇਸ ਦੌਰਾਨ ਇੱਕ 17 ਸਾਲਾ ਕਰਮਨਜੋਤ ਸਿੰਘ ਨਾਮਕ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਉਦਿਸ ਝਗੜੇ ਦੌਰਾਨ ਦੋ ਹੋਰ ਨੌਜਵਾਨ ਜ਼ਖਮੀ ਹੋਏ ਨੇ ਜਿਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਪੁਲਿਸ ਦੇ ਵੱਲੋਂ ਲਗਾਤਾਰ ਮਾਮਲੇ ਦੀ ਜੁਆ ਉਹ ਜਾਂਚ ਕੀਤੀ ਜਾਰੀ ਹੈ ਪੰਚਾਇਤਿਸ ਮੀਨ ਦੀ ਫਿਰਨੀ ਦਾ ਇੱਕ ਮਰਲਾ ਸੀਗਾ ਉਸ ਨੂੰ ਲੈ ਕੇ ਦੋ ਦਿਨਾਂ ਜਿਹੜੀਆਂ ਭੜੀਆਂ ਨੇ ਇਸ ਦੌਰਾਨ ਫਾਇਰਿੰਗ ਹੋਈ ਗੋਲੀ ਚਲੀ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਬਾਬਤ ਕੀ ਕਹਿਣਾ ਪੁਲਿਸ ਮੁਲਾਜ਼ਮਾ ਦਾ ਪਰਿਵਾਰਕ ਮੈਂ ਅੰਮ੍ਰਾਂ ਤੋਂ ਵੀ ਤੁਹਾਨੂੰ ਸੁਣਾਉਂਦੇ ਆ ਸਰ ਕੀ ਨਾਮ ਮੇਰਾ ਨਾਮ ਗੁਰਪ੍ਰੀ ਸਿੰਘ ਡੇਟੇ ਦਾ ਨਾਮ ਕਰਮਣਜੋਤ ਸਿੰਘ ਤੇ ਕੀ ਗੱਲ ਹੋਈ ਕੀ ਕਹਿਣਾ ਮੈਂ ਇਹ ਕਹਿਣਾ ਚਾਹਣਾ ਇਹਨਾਂ ਬੰਦਿਆਂ ਕੋਲ ਅਮਰਜੀਤ ਸਿੰਘ ਪ੍ਰਦੀਪ ਸਿੰਘ ਤੇ ਇਹਨਾਂ ਦੇ ਸਿਰਿਆਂ ਕੋਲ 3-4 ਹਜ਼ਾਰ ਸੀਗੇ ਜਿੰਨਾਂ ਦੇ ਨਾਲ ਇਹਨਾਂ ਸ਼ਰੇਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ بیٹے ਕਰਮਨਜੀਤ ਸਿੰਘ ਦੀ ਇਕਲੌਤੇ بیٹے ਦੀ ਮੌਤ ਕਰਤੀ ਮੌਕੇ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਉਮਰ ਕਿੰਨੀ ਸੀ 17 ਸਾਲ ਦੀ ਉਮਰ ਸੀ ਤੇ ਪਲੱਸ 2 ਮੈਡੀਕਲ ਦੀ ਪ੍ਰੀਖਿਆ ਵਿੱਚ ਪਾਸ ਕੀਤੀ ਸੀ ਕੱਲਾ-ਕੱਲਾ ਬੇਟਾ ਸੀ ਤੁਹਾਡਾ ਕੱਲਾ-ਕੱਲਾ ਬੇਟਾ ਸੀ ਜੀ ਅਮਰਜੀਤ ਸਿੰਘ ਜੀ ਜੋ ਇੱਥੇ ਘਟਨਾ ਵਾਪਰੀ ਰਾਤ ਉਹ ਕੀ ਮਾਮਲਾ ਹੈਗਾ ਸਾਰਾ ਵਿਸਤਾਰ ਨਾਲ ਦੱਸੋ ਮਾਮਲਾ ਇਹੀ ਆ ਜੀ ਇੱਥੇ ਪਿੰਡ ਦੀ ਫਿਰਨੀ ਦਾ ਰੌਲਾ ਸੀ ਥੋੜਾ ਜਿਹਾ ਥਾਂ ਦਾ ਇੱਕ ਮਰਲਾ ਵੱਧ ਤੋਂ ਵੱਧ ਥਾਂ ਆਊਗਾ ਤੇ ਉਹਦੇ ਤੋਂ ਕਰਕੇ ਰੌਲਾ ਸੀ ਇਹ ਸਾਲ ਪਹਿਲਾਂ ਇਹਦੀ ਮੰਨ ਲਓ ਫਿਰਨੀ ਦੀ ਕਰਕੇ ਮੰਤੀ ਕਰਕੇ ਤੇ ਮੰਨ ਲਓ ਇਹਨੂੰ ਇੱਥੇ ਛੱਡਿਆ ਹੋਇਆ ਸੀਗਾ ਉਹਨਾਂ ਨੇ ਕਣਕਾਂ ਤੋਂ ਬਿਨਾਂ ਰਾ ਰੋਡ ਤੇ ਤੁਸੀਂ ਇੱਥੇ ਮੌਜੂਦ ਸੀ ਅਸੀਂ ਮੈਂ ਰਾਤ ਮੌਜੂਦ ਸੀ ਮੌਕੇ ਤੇ ਸੀ ਮੈਂ ਇੱਥੇ ਹਾਂ ਗੋਲੀ ਚੱਲੀ ਜੀ ਹਾਂਜੀ ਗੋਲੀ ਚੱਲੀ ਉਹ ਮੌਕੇ ਤੇ ਮੌਜੂਦ ਸੀਗਾ ਮੈਂ ਕਿੰਨੇ ਬੰਦੇ ਦੀ ਡੈਥ ਹੋਈ ਇਹ ਵਿੱਚ ਡੈਥ ਇੱਕ ਮੁੰਡੇ ਦੀ ਹੋਈ ਆ ਜੀ ਕਰਮਣ ਉਮਰ 17 ਸਾਲ ਜੀ ਉਹਦੀ ਮਾਪਿਆਂ ਦੇ ਕਿੰਨੇ ਬੱਚੇ ਇੱਕੋ ਇੱਕ ਕੱਲਾ ਕੱਲਾ ਪੁੱਤ ਸੀਗਾ ਜੀ ਨਾਮ ਕੀ ਸੀ ਕਰਮਣ ਤੇ ਕਰਮ ਸਿੰਘ ਇੱਕ ਕੱਲਾ ਕੱਲਾ ਇੱਕੋ ਇੱਕ ਤੇ ਕਰਮਾ ਬਾਬਾ ਕੀਤੀ ਤੋਂ ਦੇ ਸਿੱਧੀ ਲੱਗੀ ਔਨ ਦਾ ਸਪੌਟ ਆ ਦੀ ਡੈਥ ਹੋ ਗਈ ਦੋ ਜਾਨੇ ਮੁੰਡੇ ਆ ਉਹ ਸਾਡੇ ਜ਼ਖਮੀ ਪਏ ਹਸਪਤਾਲ ਚ ਇੱਕ ਦੇ ਧੌਣ ਦੇ ਨਾਲ ਦੀ ਲੰਗੀ ਆ ਇੱਕ ਦੇ ਸਿਰ ਚ ਲੱਗਾ ਪਤ ਨਹੀਂ ਉਹ ਕੀ ਲੱਗਾ ਉਹ ਮੌਕੇ ਤੇ ਨਹੀਂ ਪਤਾ ਲੱਗਾ ਨਾ ਦੇ ਨੇਰਾ ਦੀ ਪੁਲਿਸ ਪ੍ਰਸ਼ਾਸਨ ਪਹੁੰਚਾ ਹਾਂ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ ਉਹਨਾਂ ਨੇ ਹੁਣ ਕਰਦੇ ਪਏ ਤਪਤੀ ਸ਼ਬਦੀ ਬਾਕੀ ਵੇਖੋ ਜੀ ਕੀ ਮੰਦਾ ਪੰਚਾਇਤੀ ਰੂਪ ਚ ਫੈਸਲਾ ਪੰਚਾਇਤ ਨੇ ਪਿਛਲੇ ਪਹਿਲਾ ਸਾਲ ਪਹਿਲਾਂ ਪੰਚਾਇਤ ਨੇ ਹੀ ਵਟ ਪੁਆਈ ਸੀ ਸਾਰੇ ਬੰਦਿਆਂ ਚ ਆ ਕੇ ਸਾਰੇ ਪਿੰਡ ਦੀ ਸਹਿਮਤੀ ਨਾਲ ਖੁਦੋ ਅਮਰਜੀਤ ਸਿੰਘ ਨੇ ਆ ਕੇ ਵਟ ਪੁਆਈ ਸੀ ਆਪ ਠੀਕ ਹੈ ਜੀ ਇਹ ਪਿੰਡ ਦੀ ਫਿਰਨੀ ਮੰਗ ਇਹ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੋ ਪ੍ਰਸ਼ਾਸਨ ਦਾ ਜੀ ਜੋ ਇਹਦਾ ਹੈਗਾ ਸਿਸਟਮ ਜੀ ਉਹਦੇ ਹਿਸਾਬ ਨਾਲ ਤੁਹਾਨੂੰ ਇਨਸਾਫ ਦੇਣ ਜੀ ਉਹਨਾਂ ਦੇ ਪਰਚਾ ਕਰਨ ਦੋ ਰਵਾਲ ਵਰ ਦੇ ਹਾਂ ਦੋ ਹਾਂ ਲੈ ਕੇ ਆਏ ਨੇ ਉਹ ਪਹਿਲਾਂ ਹੀ ਇਸ ਰਾਦੇ ਚਾਹੀ ਸੀ ਵੀ ਉਹ ਗੌਰਮਤ ਮੇਰਾ ਨਾਲ ਗਰਜੰਤ ਸਿੰਘ ਹੈ ਜੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਤੇ ਕੀ ਮਾਮਲਾ ਕੀ ਸਾਰਾ ਹੈਗਾ ਕਿੱਥੇ ਕਰਕੇ ਘਟਰਾ ਵਾਪਰੀ ਮਾਮਲਾ ਜੇ ਇਸ ਜਗ੍ਹਾ ਤੇ ਮੁੰਡਾ ਖੜਾ ਸੀ ਪਿੱਛੇ ਇਹਨਾਂ ਦੇ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੋਲਾ ਉਹ ਪੰਚਾਇਤ ਦੇ ਜਗਾ ਚੜਾਈ ਹੋਈ ਸੀ ਉਹ ਵਾਰ-ਵਾਰ ਆਣ ਕੇ ਵਟਵਾ ਜਾਂਦੇ ਸੀ ਪੰਚਾਇਤ ਕੋਹਾ ਕੇ ਜਾਂਦੀ ਸੀ ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜਮੀਨ ਵਾਉਣ ਆਏ ਨੇ ਮੁੰਡਾ ਪਿੱਛੇ ਖੜਾ ਸੀ ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਨੇ ਫਾਇਰਿੰਗ ਕਰਤੀ ਏ ਪਹਿਲਾਂ ਗਾਲਾਂ ਕੱਢਦੇ ਰਿਹਾ ਉਸ ਤੋਂ ਬਾਅਦ ਫਾਇਰਿੰਗ ਕਰਤੀ ਏ ਇੱਕ ਮੁੰਡੇ ਦੀ ਥਾਣ ਦੇ ਨਾਲ ਦੀ ਲੱਗ ਕੇ ਲੰਘੀ ਏ ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਸ਼ਾਈਨ ਨਾਲ ਕੁਝ ਮਾਰਿਆ ਉਹਦੇ ਵੀ ਸੱਟ ਹੈ ਗਈ ਏ ਉਹ ਵੀ ਇਸ ਟਾਈਮ ਹਸਪੀਟਲ ਦਾਖਲੇ ਜੀ ਮੰਗ ਕਰ ਅਸੀਂ ਜੀ ਇਨਸਾਫ ਦੀ ਮੰਗ ਕਰਦੇ ਆ ਕਿ ਚਾਰ ਬੰਦੇ ਸੀ ਚਾਰੇ ਅਰੈਸਟ ਹੋਣੇ ਚਾਹੀਦੇ ਜਲਦ ਤੋਂ ਜਲਦ ਪੁਲਸਾ ਆਉਂਨਾਂ ਨੂੰ ਅਰੈਸਟ ਕਰੇ ਹਥਿਆਰ ਉਹਨਾਂ ਕੋਲ ਲਾਇਸੈਂਸੀ ਹੀ ਜਾਂ ਦੋ ਨੰਬਰ ਤੇ ਦੇਖੋ ਜੀ ਤਿੰਨ ਸੀ ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਆ ਜਾਂ ਨਜਾਇਜ਼ ਲੈ ਕੇ ਆਏ ਨੇ ਪਰ ਤਿੰਨ ਉਹਨਾਂ ਕੋਲ ਹਥਿਆਰ ਹੈਗੇ ਜੀ ਕਿੰਨੇ ਵਜੇ ਦੀ ਘਟਨਾ ਕੀਤੀ ਇਹ ਜੀ ਰਾਤ ਤਕਰੀਬਨ 10 ਵਜੇ ਦੇਣਾ ਠੀਕ ਹੈ ਜੇ ਤੇ ਕਦੋਂ ਵਗਾਰਾ ਕਰਨਾ ਸੀ ਕੀ ਆ ਇੱਥੇ ਦੇਖੋ ਜੀ ਟਰੈਕਟਰ ਤਾਂ ਉਹ ਜਾਣ ਬੁੱਝ ਕੇ ਲੈ ਕੇ ਆਏ ਅਸਲ ਦੇ ਵਿੱਚ ਤਾਂ ਉਹ ਲੜਾਈ ਲੈਣੇ ਆਏ ਸੀ ਕਿ ਉਹਨਾਂ ਨਾਲ ਗੋਲੀਆਂ ਗੋਲੀਆਂ ਚਲਾਉਣੀਆਂ ਕਿੰਨੇ ਕੁ ਜਗ ਜਗਾ ਦਾ ਜੀ ਮਰਲਾ ਦੋ ਮਰਲੇ ਉਹ ਵੀ ਜੀ ਆਪਣਾ ਪੰਚਾਇਤ ਦੀ ਏ ਇਹਨਾਂ ਦਾ ਰੌਲਾ ਨਹੀਂ ਸੀ ਪਰ ਸਿੱਧਾ ਉਹਨਾਂ ਨੇ ਆਣ ਕੇ ਫਾਇਰਿੰਗ ਇਹਨਾਂ ਤੇ ਕਰਤੀ ਜਿਹੜੀ ਤੇ ਜਿਹੜੀ ਜਗ੍ਹਾ ਛਾਈ ਗਈ ਸੀ ਹਾਂਜੀ ਦੇਖੋ ਜੀ ਜੋ ਰਾਤ ਸਾਡੇ ਇੱਥੇ ਘਟਨਾ ਵਾਪਰੀ ਹੈ ਇਹ ਮੇਨ ਜਗਾ ਆ ਸਾਹਮਣੇ ਹੋਈ ਹੈ ਜੀ ਦੇਖੋ ਜਿਨ੍ਹਾਂ ਦਾ ਪੁੱਤ ਚਲੇ ਗਿਆ ਉਹਨਾਂ ਦਾ ਵੀ ਘਰ ਉਜੜ ਗਿਆ ਬਹੁਤ ਮੰਦ ਭਾਗੀ ਘਟਨਾ ਹੈ ਸਾਡੇ ਭਾਕੋ ਕੇ ਨਿਵਾਸੀਆਂ ਵਾਸਤੇ ਜੀ ਔਰ ਜਿੰਨਾਂ ਕੋਲੋਂ ਇਹ ਘਟਨਾ ਵਾਪਰੀ ਆ ਉਹ ਜੜੋ ਵੀ ਪਰਿਵਾਰ ਗਿਆ ਸੋ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਵੱਗੇ ਕਿ ਸੱਚਾ ਪਾਤਸ਼ਾਹ ਇਸ ਇਸ ਤਰ੍ਹਾਂ ਦੀ ਜਦੋਂ ਵੀ ਕਦੇ ਕੋਈ ਨੌਬਤ ਆਉਂਦੀ ਆ ਕਦੇ ਵੀ ਇੰਨਾ ਆਪਣਾ ਆਪ ਨਾ ਗਵਾਓ ਜੇ ਕਿਸੇ ਆਪ ਤੋਂ ਵੱਡੇ ਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਉਹਦੀ ਸਹਿਨ ਸ਼ਕਤੀ ਹੋਣੀ ਚਾਹੀਦੀ ਹੈ ਕਿਉਂਕਿ ਜਦੋਂ ਆਪਾਂ ਆਪਣੀ ਸਹਿਨ ਸ਼ਕਤੀ ਨਹੀਂ ਰੱਖਦੇ ਤਾਂ ਉਦੋਂ ਇਹ ਘਟਨਾ ਵਾਪਰਦੀਆਂ ਨੇ ਦੇਖੋ ਨਾ ਤਾਂ ਉਹ ਜ਼ਮੀਨ ਅੱਜ ਨਾਲ ਚਲੇ ਜਾਣੀ ਹੈ ਨਾ ਪੈਸਾ ਨਾਲ ਜਾਣਾ ਸਾਰੇ ਦਾ ਸਾਰਾ ਕੁਝ ਜਿਹੜਾ ਕੀ ਆ ਉੱਥੇ ਹੀ ਰਹਿ ਜਾਂਦਾ ਆ ਪਰ ਜੋ ਆਪਣੇ ਅੱਜ ਇੱਕ 마ਸੂਮ ਬੱਚਾ ਜਿਹਦੇ ਨਾਲ ਆਪਣਾ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ ਜਿਹਦੀ ਇੱਕ ਜਾਨ ਚਲੇ ਗਈ ਹੈ ਉਹ ਦੇਖੋ ਜੀ ਕਦੇ ਵੀ ਨਾ ਪੂਰਾ ਹੋਣ ਵਾਲਾ ਘਟਾ ਪਰਿਵਾਰ ਨੂੰ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ ਪਰ ਅੱਜ ਸਾਡਾ ਪਿੰਡ ਬਹੁਤ ਅਫਸੋਸ ਹੈ ਮਤਲਬ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਜੀ ਉਹ ਮੇਰਾ ਦੋਸਤ ਸੀਗਾ ਜਿਹਦਾ ਇਹ ਬੇਟਾ ਸੀਗਾ ਜੀ ਮੇਰੇ ਘਰੇ ਵੀ ਕਈ ਵਾਰੀ ਜਾਂਦਾ ਸੀ ਬਹੁਤ ਸਤਿਕਾਰ ਨਾਲ ਪੈਰੀ ਹੱਥੋ ਨੇ ਲਾਉਣੇ ਤੇ ਬੜੇ ਵਧੀਆ ਨਿੱਗੇ ਸੁਭਾਅ ਦਾ ਸੀਗਾ ਔਰ ਇਹ ਜੋ ਘਟਨਾ ਵਾਪਰੀ ਹੈ ਇਹਦੀ ਮੈਂ ਘੋਰ ਨਿੰਦਿਆ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ